ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਜਿੱਥੇ ਪੰਜਾਬ ਦੇ ਕਈ ਪਿੰਡ ਹੜ੍ਹ ਦੀ ਮਾਰ ਹੇਠ ਆ ਗਏ ਨੇ, ਤਾਂ ਉੱਥੇ ਹੀ ਦੂਜੇ ਪਾਸੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਕ੍ਰਿਕਟਰ ਹਰਭਜਨ ਸਿੰਘ ਵੱਲੋਂ ਉਹਨਾਂ ਦਾ ਹਾਲ ਜਾਣਿਆ ਜਾਂਦਾ ਹੈ। ਦੱਸ ਦਈਏ ਕਿ ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਜਾਂਦਾ ਹੈ ਅਤੇ ਲੋਕਾਂ ਨਾਲ ਗੱਲ ਕੀਤੀ ਜਾਂਦੀ ਹੈ, ਉਹਨਾਂ ਦੇ ਹਾਲਾਤਾਂ ਬਾਰੇ ਜਾਣਿਆ ਜਾਂਦਾ ਹੈ। ਇਸ ਦੌਰਾਨ ਗੱਲ ਕਰਦੇ ਹੋਏ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਕ੍ਰਿਕਟਰ ਹਰਭਜਨ ਸਿੰਘ ਨੇ ਕਿਹਾ ਕਿ ਇਸ ਖੇਤਰ ਦੇ ਵਿੱਚ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਉੱਚਾ ਹੈ ਅਤੇ ਇਸ ਕਾਰਨ ਇਹਨਾਂ ਪਿੰਡਾਂ ਦੇ ਵਿੱਚ ਹੜ੍ਹ ਆਇਆ ਹੋਇਆ ਹੈ। ਉਹਨਾਂ ਕਿਹਾ ਕਿ ਲੋਕਾਂ ਦੀ ਮਦਦ ਲਈ ਨਿੱਜੀ ਤੌਰ ਤੇ ਉਹ ਸਰਗਰਮ ਨੇ ਅਤੇ ਇਸ ਸੰਬੰਧੀ ਸਰਕਾਰ ਨਾਲ ਵੀ ਗੱਲਬਾਤ ਚੱਲ ਰਹੀ ਹੈ। ਉਹਨਾਂ ਕਿਹਾ ਕਿ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੱਦਾ ਸੰਸਦ ਦੇ ਵਿੱਚ ਵੀ ਉਠਾਇਆ ਜਾਵੇਗਾ ਤੇ ਨਾਲ ਦੀ ਨਾਲ ਸਰਕਾਰ ਨੂੰ ਅਪੀਲ ਵੀ ਕੀਤੀ ਉਹਨਾਂ ਨੇ ਕਿ ਇਹਨਾਂ ਦਾ ਬਣਦਾ ਮੁਆਵਜ਼ਾ, ਇਹਨਾਂ ਦੀ ਸਹਾਇਤਾ ਕੀਤੀ ਜਾਵੇ।
ਲੋਕਾਂ ਦਾ ਉਹ ਨਾ ਹੋਵੇ।
ਅਸੀਂ ਨਾ ਹੁਣੇ ਇਸ ਥਾਂ ਤੇ ਜਿੱਥੇ ਆਪਾਂ ਖੜੇ ਨਾ, ਮੈਂ 5 ਕਿਲੋਮੀਟਰ ਅੰਦਰ ਹੋ ਕੇ ਆਇਆ।
ਇਹਦਾ ਪੱਕਾ ਇਲਾਜ ਜ਼ਰੂਰ ਕਰਨਾ ਚਾਹੀਦਾ।
ਲੋਕ ਕਹਿੰਦੇ ਨੇ ਕੋਈ ਸਾਨੂੰ ਖਰਾਬਾ ਨਹੀਂ ਚਾਹੀਦਾ, ਕੋਈ ਚਾਰਾ ਨਹੀਂ ਚਾਹੀਦਾ, ਸਾਨੂੰ ਪੱਕਾ ਹੱਲ ਚਾਹੀਦਾ ਹੈ। ਅਸੀਂ ਉਜੜਨ ਵਾਸਤੇ ਤਿਆਰ ਨਹੀਂ ਬੈਠੇ 24 ਘੰਟੇ।
ਤੇ ਉਹ ਉਹਨਾਂ ਬਿਲਕੁਲ ਹੱਕ ਬਣਦਾ ਉਹਨਾਂ ਦਾ, ਕਿਉਂਕਿ ਜਿਹੜੇ ਲੋਕ ਇਹਨਾਂ ਪਿੰਡਾਂ 'ਚ ਰਹਿੰਦੇ ਆ, ਉਹ ਚਾਹੁੰਦੇ ਆ ਕਿ ਉਹਨਾਂ ਲਈ ਵੀ ਇੱਕ ਜਿਹੜੇ ਜੀਵਨ ਹੈ ਉਹ ਸਹੀ ਹੋਵੇ, ਕਿਉਂਕਿ ਇਹ ਤਾਂ ਪਾਣੀ ਨੂੰ ਰੋਕਣ ਦੇ ਲਈ ਬੰਨ ਲਾਣੇ ਜਾਂ ਪੱਕਿਆਂ ਤਰੀਕਿਆਂ ਨਾਲ ਕੰਮ ਕਰਨੇ ਇਹ ਸਰਕਾਰਾਂ ਦੇ ਕੰਮ ਆ।
ਜੀ
ਔਰ ਇਹ ਜ਼ਰੂਰ ਬਾਬਾ ਜੀ ਹੁਣੀ ਤੇ ਸੇਵਾ ਕਰਦੇ ਹੀ ਹੈ, ਬਟ ਅਸੀਂ ਇਹ ਮੁੱਦਾ ਜ਼ਰੂਰ ਚੱਕਾਂਗੇ, ਸਰਕਾਰ ਦੇ ਵਿੱਚ ਵੀ ਉਹਨਾਂ ਨੂੰ ਦੱਸਾਂਗੇ ਕਿ ਇੱਥੇ ਹਰ ਸਾਲ ਇਹ ਕੰਮ ਹੁੰਦਾ ਤੇ ਇੱਥੇ ਦਾ ਕੋਈ ਪੱਕਾ ਪ੍ਰਬੰਧ ਕਰਨਾ ਚਾਹੀਦਾ ਤਾਂ ਕਿ ਜਿਹੜਾ ਇਹ ਕੰਮ ਨਾ ਹੋਵੇ।
ਹਰਭਜਨ ਜੀ, ਇਹ ਉਹ ਪਿੰਡ ਨੇ ਜਿਨ੍ਹਾਂ ਨੂੰ 2023 ਦੇ ਵਿੱਚ ਵੀ ਮਾਰ ਵੱਜੀ, ਹਾਲੇ ਉੱਭਰੇ ਨਹੀਂ ਸੀ। ਇੱਕ ਕਿਸਾਨ ਮਿਲੇ, ਉਹ ਕਹਿੰਦੇ ਜੀ 2 ਲੱਖ ਲਾ ਕੇ ਜਿਹੜੀ 23 ਦੇ ਵਿੱਚ ਮਿੱਟੀ ਰੁੜੀ, 2 ਲੱਖ ਲਾ ਕੇ ਮਿੱਟੀ ਭਰੀ, ਹੁਣ ਫੇਰ ਉਹੀ ਕੰਮ ਹੋ ਗਿਆ। ਯਾਨੀ ਲੱਖਾਂ ਦੇ ਕਰਜ਼ੇ ਥੱਲੇ ਕਿਸਾਨ ਪਹਿਲਾਂ ਹੀ ਆ ਔਰ ਉਹਨਾਂ ਵਾਸਤੇ ਤੁਸੀਂ ਦੋ ਰਾਜ ਸਭਾ ਮੈਂਬਰ ਖੜੇ ਹੋ, ਖਾਸ ਤੌਰ ਤੇ ਗਵਰਨਮੈਂਟ ਦੇ ਅੱਗੇ ਡਿਮਾਂਡ ਤਾਂ ਕਰਨੀ ਬਣਦੀ ਹੈ ਕਿ ਲੋਕ ਜਿਹੜੇ ਨੇ ਖਾਸੇ ਔਖੇ ਨੇ ਇੱਧਰ।
ਬਿਲਕੁਲ ਕਰਾਂਗੇ ਜੀ। ਮੈਂ ਤਾਂ ਬਾਬਾ ਜੀ ਨੂੰ ਮੈਂ ਹਮੇਸ਼ਾ ਦੇਖਿਆ ਕਿ ਜਿੱਥੇ ਲੋੜ ਹੁੰਦੀ ਹੈ ਉੱਥੇ ਪਹੁੰਚਦੇ ਆ, ਕੰਮ ਕਰਦੇ ਆ। ਇਹ ਆਪਣੇ ਨਿੱਜੀ ਤੌਰ ਤੇ ਕਰਦੇ, ਬਹੁਤ ਵੱਡੀ ਇਹਨਾਂ ਨਾਲ ਟੀਮ ਜੁੜਦੀ ਹੈ। ਬਹੁਤ ਲੋਕ ਭਰਾ ਦੂਰੋਂ ਦੂਰੋਂ ਆਏ ਆ ਸੇਵਾ ਕਰਨ ਦੇ ਲਈ। ਬੜੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਜਿਹੜੇ ਬੰਨ ਆ ਇਹ ਪੱਕਿਆਂ ਤੌਰ ਤੇ ਲਾਏ ਜਾਣ ਤਾਂ ਕਿ ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਜਾਂ ਆਪਣੇ ਪੰਜਾਬ ਵਾਸੀਆਂ ਨੂੰ ਇਹ ਮੁਸ਼ਕਲਾਂ ਤੋਂ ਨਜਿੱਠਣ ਦੇ ਲਈ ਉਹਨਾਂ ਨੂੰ ਤਿਆਰੀ ਜਿਹੜੀ ਹੈ ਪੂਰੀ ਤਰੀਕੇ ਨਾਲ ਹੋਣੀ ਚਾਹੀਦੀ ਹੈ। ਔਰ ਇਹ ਨਹੀਂ ਕਿ ਹਰ ਸਾਲ ਹੀ ਇੱਦਾਂ ਦੇ ਕੰਮ ਹੋਵੇ ਤੇ ਜਿਹੜਾ ਉਹਨਾਂ ਦੇ ਪਹਿਲਾਂ ਹੀ ਉਹ ਨੁਕਸਾਨ 'ਚ ਚੱਲ ਰਹੇ ਆ, ਉਹਨਾਂ ਨੂੰ ਫੇਰ ਇੱਦਾਂ ਦੀ ਮਾਰ ਪੈ ਜਾਵੇ।
ਸੀਐਮ ਸਾਹਿਬ ਨਾਲ ਵੀ ਰਾਬਤਾ ਸਾਧ ਰਹੇ ਹੋ?
ਬਿਲਕੁਲ ਕਰਾਂਗੇ ਜੀ, ਇਸ ਬਾਰੇ ਬਿਲਕੁਲ ਗੱਲ ਕਰਾਂਗੇ ਕਿ 2 ਸਾਲ ਪਹਿਲਾਂ ਵੀ ਇੱਥੇ ਇੱਦਾਂ ਹੀ ਹਾਲ ਹੋਏ ਸੀਗੇ ਤੇ ਇਸ ਸਾਲ ਫੇਰ ਦੇਖ ਰਹੇ ਹਾਂ ਉਹੋ ਜਿਹੀ ਹਾਲ ਹੈ। ਤੇ ਜਿੱਦਾਂ ਅਸੀਂ ਰਹਿੰਦੇ ਹਾਂ, ਚੰਗੇ ਸ਼ਹਿਰਾਂ 'ਚ ਰਹਿੰਦੇ ਹਾਂ ਜਾਂ ਉੱਧਰਲੀਆਂ ਜਗ੍ਹਾ 'ਚ ਰਹਿੰਦੇ ਹਾਂ ਜਿੱਥੇ ਅਸੀਂ ਬਚੇ ਹੋਏ ਹਾਂ ਪਾਣੀ ਦੀ ਮਾਰ ਤੋਂ, ਅਸੀਂ ਕਿਉਂ ਨਾ ਇਹਨਾਂ ਨੂੰ ਵੀ ਇੱਦਾਂ ਦੀ ਫੈਸਿਲਿਟੀ ਪ੍ਰਦਾਨ ਕਰੀਏ ਜਿੱਥੇ ਇਹ ਪਾਣੀ ਦੀ ਮਾਰ ਤੋਂ ਬਚ ਸਕਣ।
ਬਿਲਕੁਲ ਬਾਬਾ ਜੀ, ਤੁਸੀਂ ਤਾਂ ਵਾਤਾਵਰਨ ਪ੍ਰੇਮੀ ਦੇ ਨਾਮ ਤੇ ਜਾਣਦੇ ਹੋ। ਉਸ ਤੋਂ ਬਾਅਦ ਦੀ ਜ਼ਿੰਮੇਵਾਰੀ ਤੁਹਾਡੀ ਹੋਰ ਵੱਧ ਜਾਣੀ ਹੈ, ਪਾਣੀ ਸੁੱਕਣਾ ਉਸ ਤੋਂ ਬਾਅਦ, ਕਿਉਂਕਿ ਵੱਡਾ ਨੁਕਸਾਨ ਤਾਂ
ਅਸੀਂ ਹਮੇਸ਼ਾ ਅੱਗੇ ਵੀ ਨਾਲ ਖੜੇ ਹਾਂ, ਅਗਾਂਹ ਵੀ ਖੜਾਂਗੇ, ਜੋ ਆਪਾਂ ਕਰ ਸਕਦੇ ਹਾਂ। ਤੇ ਸਰਕਾਰ ਨੂੰ ਵੀ ਕੱਲ ਵੀ ਅਸੀਂ ਲੈਟਰ ਲਿਖਿਆ ਸੀ, ਮੁੱਖ ਮੰਤਰੀ ਸਾਹਿਬ ਨੂੰ, ਪ੍ਰਧਾਨ ਮੰਤਰੀ ਨੂੰ ਵੀ, ਵੀ ਇਹਨਾਂ ਦੀ ਹੈਲਪ ਕਰੋ। ਪ੍ਰਧਾਨ ਮੰਤਰੀ ਨੂੰ ਵੀ ਚਾਹੀਦਾ ਕਿ ਕਿਉਂਕਿ ਸਾਡੇ ਦੂਸਰੇ ਜਿਹੜੇ ਹੈਗੇ ਰਾਜਸਥਾਨ ਤੇ ਹਰਿਆਣੇ ਨੂੰ ਵੀ ਚਾਹੀਦਾ, ਕਿਉਂਕਿ ਪਾਣੀ ਤਾਂ ਹੁਣ ਪਾਣੀ ਵਾਧੂ ਆ, ਲੈ ਲੈਣ ਸਾਡੇ ਕੋਲੋਂ ਇਹ ਲੋਕ ਬਚ ਜਾਣ।
ਨਹੀਂ, ਪਰ ਇਹਨਾਂ ਦਿਨਾਂ 'ਚ ਉਹ ਵੀ ਦਰਵਾਜ਼ੇ ਬੰਦ ਕਰ ਲੈਂਦੇ ਆਪਣੇ।
ਰੌਲਾ ਤਾਂ ਇਹੀ ਹੈ ਨਾ ਵੀ ਪਾਣੀ ਸਾਡੇ ਕੋਲ ਪਾਣੀ ਦੀ ਘਾਟ ਨਹੀਂ, ਪਰ ਜਦੋਂ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਸਾਰੇ ਆਵਾਜ਼ਾਂ ਮਾਰਦੇ ਆ।
ਡੁੱਬਣ ਵਾਸਤੇ ਪੰਜਾਬ ਹੈ।
ਡੁੱਬਣ ਵਾਸਤੇ ਆ ਜਿਹੜੇ ਅੱਗੇ ਸਾਡੇ ਲੋਕ ਆ, ਇਹ ਮਾੜੀ ਗੱਲ ਆ। ਪਾਣੀ ਨੂੰ ਹੁਣ ਵੀ ਸਾਥ ਦੇਣਾ ਚਾਹੀਦਾ ਇਹਨਾਂ ਜਿਹੜੇ ਡੁੱਬੇ ਹੋਏ ਲੋਕਾਂ ਨੂੰ, ਉਹਨਾਂ ਨੂੰ ਮਦਦ ਕਰਨੀ।
ਠੀਕ ਹੈ ਜੀ। ਹਾਂ, ਸਿੱਧੇ ਤੌਰ ਤੇ ਗੱਲ ਇਹ
ਬਾਈ ਜੀ, ਜਿੱਦਾਂ ਇੱਥੇ ਹਰ ਸਾਲ ਲਈ ਇਹ ਹੁਣ ਇਹ ਕੰਮ ਹੋ ਗਿਆ ਤੇ ਚਾਹੁੰਦੇ ਹਾਂ ਕਿ ਇਹਦਾ ਕੋਈ ਪੱਕਾ ਹੀ ਪ੍ਰਬੰਧ ਕੀਤਾ ਜਾਵੇ ਤੇ ਸਰਕਾਰ ਦੇ ਨਾਲ ਵੀ ਇਹਦੇ ਬਾਰੇ ਗੱਲ ਕਰਕੇ ਇਹ ਬਾਰੇ ਕੋਈ ਪੱਕੇ ਪ੍ਰਬੰਧ ਕੀਤੇ ਜਾਣ। ਉਹਦੇ ਸਿਲਸਿਲੇ ਦੇ ਵਿੱਚ ਜੋ ਆ ਕੇ ਅੱਜ ਹਾਲਾਤ ਦੇਖੇ ਆ, ਇਹ ਗੱਲ ਕਰਾਂਗੇ।
ਕਿਉਂਕਿ ਲਗਾਤਾਰ 11 ਤਰੀਕ ਤੋਂ ਇਹ ਲੋਕ ਹੜ੍ਹ ਦੀ ਮਾਰ ਝੱਲ ਰਹੇ ਨੇ। ਸੀਚੇਵਾਲ ਸਾਹਿਬ ਨੇ ਵੀ ਕਹਿ ਸਕਦੇ ਹਾਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਤੇ ਮੁੱਖ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਕਿ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਖਾਸ ਤੌਰ ਤੇ ਇਹਨਾਂ ਲੋਕਾਂ ਦੇ ਜਿਹੜੇ ਲੋਨ ਵਗੈਰਾ ਨੇ ਜਾਂ ਕਰਜ਼ ਕਿਸ਼ਤਾਂ ਨੇ ਜਿਹੜੀਆਂ ਅੱਗੇ ਵਧਾਈਆਂ ਜਾਣ।
ਬਿਲਕੁਲ ਜੀ, ਜੋ ਬਣਦੀ ਹੈਲਪ ਉਹ ਕਰਨੀ ਚਾਹੀਦੀ ਹੈ, ਕਿਉਂਕਿ ਇਹ ਇੱਥੇ ਵੀ ਤਾਂ ਆਪਣੇ ਲੋਕ ਰਹਿ ਰਹੇ ਆ ਤੇ ਸਾਡਾ ਹੀ ਫਰਜ਼ ਬਣਦਾ, ਇੱਕ ਮਨੁੱਖਤਾ ਦਾ ਹੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਇਹਨਾਂ ਦੀ ਵੀ ਉਨਾ ਹੀ ਧਿਆਨ ਰੱਖੀਏ ਜਿੰਨਾ ਅਸੀਂ ਬਾਕੀਆਂ ਦਾ ਰੱਖਦੇ ਹਾਂ। ਔਰ ਬਾਕੀ ਮੌਕੇ ਤੇ ਆ ਕੇ ਚੀਜ਼ ਦੇਖੋ ਤਾਂ ਅਲੱਗ ਪਤਾ ਲੱਗਦਾ, ਜਿਹੜੀ ਆਪਾਂ ਕਿਤੇ ਫੋਟੋ 'ਚ ਦੇਖਦੇ ਹਾਂ ਉਹ ਚੀਜ਼ ਅਲੱਗ ਪਤਾ ਲੱਗਦੀ, ਮੌਕੇ ਤੇ ਆ ਕੇ ਪਤਾ ਲੱਗਦਾ ਕਿ ਲੋਕ ਕਿੰਨੇ ਦੁਖੀ ਹੈ, ਕਿੰਨੇ ਤੰਗ ਆ, ਤੇ ਜ਼ਰੂਰ ਬਣਦੀ ਮਦਦ
ਤੁਸੀਂ ਗਰਾਊਂਡ ਤੇ ਪਹੁੰਚੇ ਹੋ ਖੁਦ, ਕਿਸ ਤਰ੍ਹਾਂ ਦੇ ਹਾਲਾਤ ਤੁਹਾਨੂੰ ਲੱਗੇ ਨੇ? ਕਿਉਂਕਿ 1.5 ਦਰਜਨ ਦੇ ਕਰੀਬ ਪਿੰਡ ਨੇ ਜਿਹੜੇ ਕਿ ਬਿਲਕੁਲ ਬਿਆਸ ਦਰਿਆ ਦੇ ਵਿੱਚ ਘਿਰੇ ਹੋਏ ਨੇ।
ਬਿਲਕੁਲ, ਦੇਖੋ ਜੀ, ਜੇ ਤੁਸੀਂ ਇੰਨੇ ਪਿੰਡਾਂ ਦੀ ਗੱਲ ਕਰਦੇ ਹੋ, ਉਹਨਾਂ ਦੇ ਵਿੱਚ ਕਿੰਨੇ ਜੀਵ ਜੰਤੂ ਤੇ ਚਲੋ ਮਨੁੱਖ ਤਾਂ ਇੱਧਰ ਉੱਧਰ ਹੋ ਜਾਂਦੇ ਆ ਤੇ ਜੀਵ ਜੰਤੂ ਉਹਨਾਂ ਨੂੰ ਇੱਧਰ ਉੱਧਰ ਲਿਜਾਣਾ ਤਾਂ ਕਿੰਨਾ ਮੁਸ਼ਕਲ ਆ, ਤੇ ਪੂਰੀ ਜ਼ਿੰਦਗੀ ਜਿਹੜੀ ਹੈ ਉੱਪਰ ਥੱਲੇ ਹੋ ਰੱਖੀ ਹੈ ਤੇ ਹਰ ਸਾਲ ਜਿਹੜਾ ਇਹ ਕੰਮ ਹੁੰਦਾ ਹੈ ਇਹਦੇ ਲਈ ਕੋਈ ਪੱਕੇ ਪ੍ਰਬੰਧ ਕਰਨ ਦੀ ਲੋੜ ਹੈ।
ਹੁਣ ਸਰਕਾਰ ਤੱਕ ਪਹੁੰਚ ਕੀਤੀ ਜਾਊਗੀ ਕਿ ਤੁਹਾਡੇ ਵੱਲੋਂ ਕਿ ਇਹਨਾਂ ਨੂੰ ਜਾਂ ਕੇਂਦਰ ਸਰਕਾਰ ਤੱਕ ਆਵਾਜ਼ ਉਠਾਈ ਜਾਵੇ ਇਹਨਾਂ ਦੀ?
ਦੋਨਾਂ ਪਾਸੇ ਬਾਬਾ ਜੀ ਦੀ ਆਲਰੇਡੀ ਇਹ ਉੱਤੇ ਕੰਮ ਕਰ ਰਹੇ ਆ, ਬਾਬਾ ਜੀ ਨੇ ਵੀ ਚਿੱਠੀ ਲਿਖੀ ਹੈ ਔਰ ਸਰਕਾਰ ਨਾਲ ਵੀ ਗੱਲ ਕੀਤੀ ਹੈ। ਬਾਕੀ ਪੰਜਾਬ ਸਰਕਾਰ ਨਾਲ ਤਾਂ ਅਸੀਂ ਮਿਲ ਕੇ ਵੀ ਗੱਲ ਕਰਾਂਗੇ ਤੇ ਉੱਪਰ ਚਿੱਠੀਆਂ ਵੀ ਜ਼ਰੂਰ ਲਿਖਾਂਗੇ।
ਪਰ ਹਾਲੇ ਤੱਕ ਜੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਹਿ ਰਹੇ ਨੇ ਕਿ ਉਸ ਤਰੀਕੇ ਦੀ ਮਦਦ ਪ੍ਰਸ਼ਾਸਨ ਵੱਲੋਂ ਨਹੀਂ ਪਹੁੰਚ ਰਹੀ, ਕਿਉਂਕਿ ਜਿਹੜੀ ਲੋਕ ਮਦਦ ਕਰ ਰਹੇ ਨੇ ਤਾਂ ਜਿਹੜੇ ਲੋਕ ਨੇ ਆਪਸ 'ਚ ਉਹ ਕਰ ਰਹੇ ਨੇ, ਸਮਾਜਿਕ ਸੰਸਥਾਵਾਂ ਨੇ
ਉਹ ਤਾਂ ਆਪਸ 'ਚ ਹੀ ਕਰ ਰਹੇ ਆ। ਉਹ ਤਾਂ ਗੱਲ ਤੁਹਾਡੀ ਠੀਕ ਹੈ ਕਿ ਆਪਸ ਦੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ, ਅੱਜ ਬਰਨਾਲੇ ਤੋਂ ਆਏ ਆ, ਇਹ ਉੱਥੋਂ ਚੀਜ਼ਾਂ ਲੈ ਕੇ ਆ ਰਹੇ, ਲੱਗਦੇ ਪਿੰਡ ਦੇ ਲੋਕ ਬੜੀ ਮਦਦ ਕਰਦੇ ਆ। ਇਹ ਤਾਂ ਪੰਜਾਬ ਆ ਸਾਡਾ, ਆਪਸ ਚ ਭਾਈਚਾਰਾ ਇਹੋ ਜਿਹਾ ਕਿ ਥੋੜੀ ਜਿਹੀ ਕਿਤੇ ਪ੍ਰੋਬਲਮ ਹੁੰਦੀ ਹੈ ਤੇ ਲੋਕ ਪਹੁੰਚ ਜਾਂਦੇ ਆ। ਬੜੇ ਕੰਮ ਜਿਹੜੇ ਇਹ ਸਰਕਾਰਾਂ ਦੇ ਕੰਮ ਆ, ਔਰ ਮੈਂ ਜ਼ਰੂਰ ਸਰਕਾਰ ਨੂੰ ਵੀ ਦਰਖਾਸਤ ਕਰਾਂਗਾ ਕਿ ਸਰਕਾਰ ਇਹ ਭਾਈਆਂ ਦਾ ਵੀ ਧਿਆਨ ਰੱਖਿਆ ਜਾਵੇ, ਪਿੰਡਾਂ ਦਾ ਵੀ ਧਿਆਨ ਰੱਖਿਆ ਜਾਵੇ।
ਕਿਉਂਕਿ ਜਿਵੇਂ ਸੀਚੇਵਾਲ ਸਾਹਿਬ ਨੇ, ਇਹਨਾਂ ਦੀਆਂ ਬੇੜੀਆਂ ਲਗਾਤਾਰ ਚੱਲ ਰਹੀਆਂ ਨੇ, ਹੋਰ ਸੰਸਥਾਵਾਂ ਨੇ, ਖਾਲਸਾ ਜਿਹੜਾ ਉਹਨਾਂ ਦੀਆਂ ਚੱਲ ਰਹੀਆਂ ਨੇ। ਲੱਗਦਾ ਨਹੀਂ ਕਿ ਜਿੱਥੇ ਗਰਾਊਂਡ ਦੇ ਉੱਪਰ ਲੋਕ ਫਸੇ ਹੋਏ ਨੇ, ਅੱਜ ਵੀ ਅਸੀਂ ਕਾਫੀ ਅੰਦਰ ਤੱਕ ਜਾ ਕੇ ਆਏ ਆਂਗੇ, ਉੱਥੇ ਤੱਕ ਲੋਕਾਂ ਦੀ ਪ੍ਰਸ਼ਾਸਨ ਵਾਲੀ ਮਦਦ ਉੱਥੇ ਤੱਕ ਨਹੀਂ ਪਹੁੰਚ ਰਹੀ। ਉਹ ਕਹਿ ਰਹੇ ਨੇ ਕਿ ਗੋਲੀਆਂ ਤਾਂ ਦੇ ਰਹੇ ਨੇ ਜਾ ਕੇ ਬੁਖਾਰ ਦੀਆਂ, ਨਾ ਇਹ ਪਤਾ ਲੱਗ ਰਿਹਾ ਕਿਹੜੀ ਬਿਮਾਰੀ ਹੈ, ਕੀ ਚੀਜ਼ ਆ, ਬਸ ਸਿਰਫ ਗੋਲੀਆਂ ਫੜਾਈਆਂ ਜਾ ਰਹੀਆਂ।
ਦੇਖੋ ਜੀ, ਅੰਦਰ ਮੈਂ ਤਾਂ ਅੰਦਰਲੇ ਪਾਸੇ ਗਿਆ ਨਹੀਂ ਹੈ ਔਰ ਮੈਂ ਇੱਥੋਂ ਹੀ ਬੈਠ ਕੇ ਵੀ ਇਸ ਗੱਲ ਦਾ ਅੰਦਾਜ਼ਾ ਜ਼ਰੂਰ ਲਗਾ ਸਕਦਾ ਕਿ ਜਿਹੜੇ ਬੰਦੇ ਪਾਣੀ ਦੇ ਅੰਦਰ ਫਸੇ ਹੋਏ ਆ, ਉਹਨਾਂ ਦੀ ਜ਼ਿੰਦਗੀ ਇਸ ਵੇਲੇ ਕੀ ਹੋਏਗੀ, ਔਰ ਉਹਨਾਂ ਦੇ ਬੱਚੇ ਵੀ ਆ, ਉਹਨਾਂ ਦੇ ਜਾਨਵਰ ਵੀ ਆ, ਉਹ ਆਪ ਰੋਟੀ ਪਾਣੀ ਦਾ ਵੀ ਪ੍ਰਬੰਧ ਕਰਨਾ, ਪਾਣੀ ਦੇ ਵਿੱਚ ਰਹਿ ਕੇ ਕੀ ਕਰ ਸਕਦੇ ਆ? ਤੇ ਆਬਵੀਅਸਲੀ ਮੈਂ ਤਾਂ ਚਾਹਾਂਗਾ, ਜਿਵੇਂ ਬਾਬਾ ਜੀ ਵੀ ਕਹਿੰਦੇ ਕਿ 2-3 ਦਿਨ ਅਗਰ ਬਾਰਿਸ਼ ਨਹੀਂ ਹੁੰਦੀ ਤੇ ਥੋੜਾ ਪਾਣੀ ਜਾਏਗਾ, ਥੋੜੀ ਜਿਹੀ ਪਿੰਡਾਂ ਨੂੰ ਵੀ ਰਾਹ ਮਿਲੇਗੀ ਤੇ ਫਿਰ ਚੀਜ਼ਾਂ ਜਿਹੜੀਆਂ ਥੋੜੀ ਸਮੂਥਲੀ ਤੇ ਤੇਜ਼ੀ ਨਾਲ ਹੋ ਜਾਣਗੀ। ਬਾਕੀ ਅਸੀਂ ਪ੍ਰਸ਼ਾਸਨ ਨੂੰ ਜ਼ਰੂਰ ਲਿਖਾਂਗੇ ਵੀ, ਕਵਾਂਗੇ ਵੀ, ਗੱਲ ਵੀ ਕਰਾਂਗੇ ਤਾਂ ਕਿ ਇੱਥੇ ਮੌਕੇ ਤੇ ਆ ਕੇ ਦੇਖਣ।
ਸਾਫ਼ ਤੌਰ।